ਨਾਮ ਨਵਦੀਪ ਸਿੰਘ, ਉਮਰ 23 ਸਾਲ, ਕੱਦ 4 ਫੁੱਟ 4 ਇੰਚ। ਪਰ ਇਸ 4 ਫੁੱਟ 4 ਇੰਚ ਦੇ ਮੁੰਡੇ ਨੇ ਪੈਰਾ ਓਲੰਪਿਕ ਦੇ ਵਿੱਚ ਕਮਾਲ ਕਰਕੇ ਦਿਖਾਇਆ। ਪਾਣੀਪਤ ਦੇ ਨਵਦੀਪ ਸਿੰਘ ਨੇ ਪੈਰਾ ਓਲੰਪਿਕ 'ਚ ਜੈਵਲਿਨ ਥਰੋ ਦੇ ਵਿੱਚ ਗੋਲਡ ਮੈਡਲ ਜਿੱਤ ਲਿਆ। ਉਹ ਮੁੰਡਾ ਜਿਸ ਨੂੰ ਉਸਦੇ ਛੋਟੇ ਕੱਦ ਦੇ ਚਲਦੇ ਕਦੇ ਤਾਣੇ ਮਿਹਣੇ ਸਹਿਣੇ ਪੈਂਦੇ ਸੀ, ਉਸ ਮੁੰਡੇ ਨੇ ਅੱਜ ਸਾਰੇ ਇੰਡੀਆ ਦਾ ਨਾਮ ਰੌਸ਼ਨ ਕਰ ਦਿੱਤਾ। ਕਹਿੰਦੇ ਨੇ ਕਿ ਕਿਤਾਬ ਦੀ ਕੀਮਤ ਦਾ ਅੰਦਾਜ਼ਾ ਉਸਦੇ ਕਵਰ ਤੋਂ ਨਹੀਂ ਲਗਾਉਣਾ ਚਾਹੀਦਾ। ਇਹ ਕਿਤਾਬ ਵੀ ਉਸੇ ਤਰ੍ਹਾਂ ਦੀ ਹੈ। ਜਦੋਂ ਟੈਲੈਂਟ ਦੀ ਇਹ ਕਿਤਾਬ ਖੁੱਲੀ ਤਾਂ ਪੜ੍ਹਨ ਵਾਲੇ ਪੜ੍ਹਦੇ ਚਲੇ ਗਏ। ਅੱਜ 23 ਸਾਲਾਂ ਦੇ ਨਵਦੀਪ ਸਿੰਘ ਦੇ ਨਾਮ ਦੇ ਚਰਚੇ ਪੂਰੀ ਦੁਨੀਆ ਦੇ ਵਿੱਚ ਨੇ। ਪੈਰਿਸ ਓਲੰਪਿਕ 'ਚ ਨਵਦੀਪ ਨੇ 47.32 ਮੀਟਰ ਜੈਵਲਿਨ ਥਰੋ ਕੀਤਾ। ਇਸ ਥਰੋ ਦੇ ਨਾਲ ਨਵਦੀਪ ਦੂਜੇ ਨੰਬਰ ਤੇ ਆਇਆ ਤੇ ਉਸਨੇ ਸਿਲਵਰ ਮੈਡਲ ਆਪਣੇ ਨਾਂ ਕੀਤਾ। ਪਰ ਕਿਸਮਤ ਨਵਦੀਪ ਤੇ ਕੁਝ ਜ਼ਿਆਦਾ ਹੀ ਮਿਹਰਬਾਨ ਸੀ। ਗੋਲਡ ਮੈਡਲ ਜਿੱਤਣ ਵਾਲਾ ਈਰਾਨ ਦਾ ਖਿਡਾਰੀ ਬੇਟ ਸਿਆ ਸਦੇ ਡਿਸਕੁਆਲੀਫਾਈ ਹੋ ਗਿਆ ਤੇ ਨਵਦੀਪ ਦੇ ਮੈਡਲ ਦਾ ਰੰਗ ਸਿਲਵਰ ਤੋਂ ਗੋਲਡ 'ਚ ਬਦਲ ਗਿਆ। ਇਸ ਦੇ ਨਾਲ ਹੀ ਪੈਰਾ ਓਲੰਪਿਕ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਕੁੱਲ 29 ਮੈਡਲ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ 7 ਗੋਲਡ, 9 ਸਿਲਵਰ ਤੇ 13 ਬ੍ਰਾਊਨਜ਼ ਨੇ। ਨਵਦੀਪ ਦੇ ਗੋਲਡ ਮੈਡਲ ਦੇ ਨਾਲ ਹੀ ਉਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਛੋਟੇ ਜਿਹੇ ਕੱਦ ਦਾ ਇਹ ਮੁੰਡਾ ਜੈਵਲਿਨ ਸੁੱਟਦਾ ਨਜ਼ਰ ਆ ਰਿਹਾ ਹੈ। ਇਸ ਵੀਡੀਓ ਤੇ ਖਬਰ ਤੋਂ ਬਾਅਦ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਆਖਰ ਨਵਦੀਪ ਹੈ ਕੌਣ। ਨਵਦੀਪ ਦਾ ਜਨਮ 11 ਨਵੰਬਰ ਸੰਨ 2000 ਦੇ ਵਿੱਚ ਪਾਣੀਪਤ ਦੇ ਬੁਆਨਾ ਲੱਖੂ ਦੇ ਵਿੱਚ ਹੋਇਆ। ਨਵਦੀਪ ਦਾ ਜਨਮ 7ਵੇਂ ਮਹੀਨੇ ਦੇ ਵਿੱਚ ਹੋਇਆ ਸੀ, ਜਿਸ ਕਰਕੇ ਜਨਮ ਤੋਂ ਬਾਅਦ ਵੀ ਕਈ ਤਰ੍ਹਾਂ ਦੀਆਂ ਕੰਪਲਿਕੇਸ਼ਨਸ ਰਹੀਆਂ। 2 ਸਾਲਾਂ ਬਾਅਦ ਮਾਤਾ-ਪਿਤਾ ਨੂੰ ਅਹਿਸਾਸ ਹੋਇਆ ਕਿ ਉਹਨਾਂ ਦਾ ਬੱਚਾ ਬੌਣੇਪਨ ਦਾ ਸ਼ਿਕਾਰ ਹੈ, ਜਿਸ ਦੇ ਚੱਲਦਿਆਂ ਰੋਹਤਕ ਤੇ ਦਿੱਲੀ ਤੋਂ ਉਸ ਦਾ ਇਲਾਜ ਵੀ ਕਰਵਾਇਆ ਗਿਆ, ਪਰ ਕੋਈ ਫਾਇਦਾ ਨਹੀਂ ਹੋਇਆ। ਸਕੂਲ ਵਿੱਚ ਪੜ੍ਹਾਈ ਦੇ ਦੌਰਾਨ ਨਵਦੀਪ ਸਿੰਘ ਦਾ ਐਥਲੈਟਿਕਸ ਦੇ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਹੋ ਗਿਆ। ਇਸ ਦੌਰਾਨ ਉਸਨੇ ਕਈ ਨੈਸ਼ਨਲ ਲੈਵਲ ਦੇ ਸਕੂਲ ਕੰਪੀਟੀਸ਼ਨ ਜਿੱਤੇ। ਸਾਲ 2012 ਦੇ ਵਿੱਚ ਉਸ ਨੂੰ ਰਾਸ਼ਟਰੀ ਬਾਲ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਰਾਸ਼ਟਰਪਤੀ ਦੇ ਵੱਲੋਂ ਸਨਮਾਨਿਤ ਕੀਤੇ ਜਾਣ ਤੋਂ ਬਾਅਦ ਨਵਦੀਪ ਦੇ ਹੌਸਲੇ ਵੀ ਬੁਲੰਦ ਹੋ ਗਏ, ਜਿਸ ਤੋਂ ਬਾਅਦ ਉਹ ਟ੍ਰੇਨਿੰਗ ਦੇ ਲਈ ਦਿੱਲੀ ਸ਼ਿਫਟ ਹੋ ਗਿਆ। ਉਸ ਤੋਂ ਬਾਅਦ ਉਸਨੇ ਪਿੱਛੇ ਮੁੜ ਕੇ ਨਹੀਂ ਵੇਖਿਆ। 2019 ਚ ਨਵਦੀਪ ਨੇ ਸਵਿਟਜ਼ਰਲੈਂਡ ਦੇ ਵਿੱਚ ਵਰਲਡ ਪੈਰਾ ਜੂਨੀਅਰ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲ ਜਿੱਤਿਆ। 2020 ਦੇ ਵਿੱਚ ਟੋਕੀਓ ਪੈਰਾ ਓਲੰਪਿਕ ਦੇ ਵਿੱਚ ਚੌਥਾ ਸਥਾਨ ਰਿਹਾ। 2021 ਦੇ ਵਿੱਚ Dubai Grand Prix gold medal. 2022 ਦੇ ਵਿੱਚ ਏਸ਼ੀਅਨ ਪੈਰਾ ਗੇਮਸ ਦੇ ਵਿੱਚ ਚੌਥੇ ਸਥਾਨ ਤੇ ਸਬਰ ਕਰਨਾ ਪਿਆ। 2022 ਦੇ ਵਿੱਚ ਗ੍ਰੈਂਡ ਪ੍ਰਿਕਸ 'ਚ ਸਿਲਵਰ ਮੈਡਲ ਜਿੱਤਿਆ ਤੇ 22 ਦੇ ਵਿੱਚ ਡੈਜ਼ਰਟ ਚੈਲੰਜ ਕੱਪ ਅਮਰੀਕਾ ਦੇ ਵਿੱਚ ਗੋਲਡ ਮੈਡਲ। 2024 ਦੇ ਵਿੱਚ ਵਰਲਡ ਪੈਰਾ ਐਥਲੈਟਿਕਸ ਚੈਂਪੀਅਨਸ਼ਿਪ 'ਚ ਬ੍ਰਾਊਨਜ਼ ਜਿੱਤਿਆ ਤੇ ਹੁਣ 2024 ਦੇ ਵਿੱਚ ਪੈਰਿਸ ਓਲੰਪਿਕ ਦੇ ਵਿੱਚ ਤੇ ਹੁਣ 2024 ਦੇ ਵਿੱਚ ਗੋਲਡ ਮੈਡਲ। ਵਾਕਈ ਕਹਿੰਦੇ ਆ ਵੀ ਉੱਡਣ ਦੇ ਲਈ ਜ਼ਰੂਰੀ ਨਹੀਂ ਕਿ ਤੁਹਾਡੇ ਖੰਭ ਹੋਣ, ਤੁਹਾਡੇ ਜਜ਼ਬੇ, ਤੁਹਾਡੇ ਅਹਿਸਾਸ ਤੁਹਾਨੂੰ ਹਰ ਉਚਾਈ ਤੱਕ ਲੈ ਕੇ ਜਾਂਦੇ ਨੇ।